ਹਾਂ ਵੀ ਦੋਸਤੋ, ਆਸਟ੍ਰੇਲੀਆ ਬਰੀਡ Dorset sheep, ਜਿਹਨੂੰ ਕਿ ਮੀਟ ਮਸ਼ੀਨ ਕਿਹਾ ਜਾਂਦਾ ਹੈ, ਸੋ ਬਹੁਤ ਜ਼ਿਆਦਾ weight gain ਕਰਦੀ ਹੈ। ਤੁਹਾਡੇ ਸਾਹਮਣੇ ਤੁਸੀਂ ਦੋ ਦੰਦ ਜਿਹੜੇ ਇਹ ਬੱਚੇ ਹੈਗੇ Maan Commercial Goat Farm, ਪਿੰਡ ਬੁਰਜ, ਜ਼ਿਲ੍ਹਾ ਮਾਨਸਾ ਵਿਖੇ ਦੇਖ ਰਹੇ ਹੋਗੇ। ਅਤੇ ਇਹ ਬਰੀਡ 'ਤੇ ਕੰਮ ਕਰਨ ਲੱਗੇ ਹੈਗੇ ਆਪਾਂ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਬੱਚੇ ਹੈਗੇ ਉਹ ਵੀ ਤੁਹਾਨੂੰ ਮਿਲ ਜਾਣਗੇ। ਕਿਸੇ ਮੇਰੇ ਵੀਰ ਨੂੰ ਡੋਰਸੈਟ ਮੇਲ ਚਾਹੀਦੇ ਹੋਣ ਤਾਂ ਉਹ ਤੁਸੀਂ Maan Commercial Goat Farm ਦੇ ਨਾਲ ਸਵਾ ਸੰਪਰਕ ਕਰ ਸਕਦੇ ਹੋ ਅਤੇ ਇਸ ਬਰੀਡ 'ਤੇ ਮੀਟ ਪਰਪਜ਼ 'ਤੇ ਕੰਮ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ weight ਆ ਗੇਨ ਕਰਦੇ ਆ, ਛੇ ਸੱਤ ਕਿੱਲੋ ਮਤਲਬ ਮੰਥਲੀ ਇਹਨਾਂ ਦਾ weight ਆ ਜਿਹੜਾ ਗੇਨ ਕਰਦੇ ਨੇਗੇ। ਸੋ ਸ ਮੇਰਾ ਛੋਟੀ ਜਿਹੀ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਕਿ ਡੋਰਸੈਟ ਬਰੀਡ ਆ ਜਿਹੜੀ ਇਹ ਮੀਟ ਪਰਪਜ਼ ਦੇ ਲਈ ਬਹੁਤ ਚੰਗੀ ਆ, ਭੇਡ ਪਾਲਣ ਕਰ ਸਕਦੇ ਆ। ਸ਼ੁਕਰੀਆ, ਧੰਨਵਾਦ ਜੀ।